ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਅੱਜ ਸ਼ਹਿਰ ਸਮਰਾਲਾ ਵਿਖੇ ਇੱਕ ਸੱਭਿਆਚਾਰਕ ਮੇਲਾ ਕਰਵਾਇਆ ਜਾ ਰਿਹਾ। ਆਜੋ ਤੁਹਾਨੂੰ ਉਸ ਮੇਲੇ ਦੀਆਂ ਕੁਝ ਝਲਕੀਆਂ ਦਿਖਾਉਂਦੇ ਹਾਂ। ਸੋ ਬਹੁਤ ਹੀ ਵਧੀਆ ਮੇਲਾ ਕਰਵਾਇਆ ਜਾ ਰਿਹਾ ਕਲੱਬ ਵੱਲੋਂ। ਸੋ ਆਜੋ ਤੁਹਾਨੂੰ ਉਸ ਮੇਲੇ ਦੀਆਂ ਕੁਝ ਝਲਕੀਆਂ ਦਿਖਾਉਂਦੇ ਹਾਂ। ਇਹ ਹੈ ਜੀ ਸਟੇਜ, ਜਿੱਥੇ ਅੱਜ ਦਾ ਪ੍ਰੋਗਰਾਮ ਹੋਵੇਗਾ। ਇਸ ਕਲੱਬ ਵੱਲੋਂ ਸ਼ਾਹੀ ਪੈਲਸ ਵਿਖੇ, ਜੋ ਕਿ ਖੰਨਾ ਰੋਡ ਸਮਰਾਲਾ ਵਿਖੇ ਸਥਿਤ ਹੈ, ਉੱਥੇ ਇਹ ਪ੍ਰੋਗਰਾਮ ਕਰਵਾਇਆ ਜਾਣਾ। ਤੇ ਇਹ ਹੈ ਸੱਭਿਆਚਾਰਕ ਮੇਲੇ ਬਾਰੇ ਲੱਗਿਆ ਹੋਇਆ ਪੋਸਟਰ। ਤੇ ਇੱਧਰਲੇ ਪਾਸੇ ਇੱਕ ਬਾਹਰ ਵੀ ਸਟੇਜ ਬਣਾਈ ਗਈ ਆ, ਜਿੱਥੇ ਕਿ ਗਾਇਕ ਆਪਣੇ ਫਨ ਦਾ ਮੁਜ਼ਾਹਰਾ ਕਰਨਗੇ। ਤੇ ਇੱਧਰ Azad Sports and Welfare Club ਵੱਲੋਂ ਪੰਛੀਆਂ ਦੇ ਆਲ੍ਹਣੇ ਵੀ ਵੰਡੇ ਜਾਣਗੇ, ਜੋ ਕਿ ਇੱਕ ਬਹੁਤ ਵਧੀਆ ਇਹਨਾਂ ਦਾ ਇਸ ਕਲੱਬ ਦਾ ਉਪਰਾਲਾ। ਜੋ ਵੀ ਮੇਲੇ ਵਿੱਚ ਲੋਕ ਮੇਲਾ ਦੇਖਣ ਆਉਣਗੇ, ਉਹਨਾਂ ਨੂੰ ਇਹ ਆਲ੍ਹਣੇ ਦਿੱਤੇ ਜਾਣਗੇ।
ਕੋਈ ਵੀ ਵਿਅਕਤੀ ਐਸਾ ਨਹੀਂ ਜਿਹਨੂੰ ਅਸੀਂ ਕੋਈ ਮਾਣ ਸਨਮਾਨ ਦੇ ਵਿੱਚ ਕੋਈ ਚੀਜ਼ ਦੇ ਕੇ ਨਹੀਂ ਤੋਰਨੀ। ਹਾਂ, ਆਲਣੇ ਪਏ ਨੇ।
ਤੇ ਇੱਧਰਲੇ ਪਾਸੇ ਇਸੇ ਕਲੱਬ ਵੱਲੋਂ ਬੂਟਿਆਂ ਦਾ ਲੰਗਰ ਵੀ ਲਗਾਇਆ ਗਿਆ, ਫਲਦਾਰ ਬੂਟਿਆਂ ਦਾ, ਜੋ ਕਿ ਮੇਲਾ ਦੇਖਣ ਆਏ ਲੋਕਾਂ ਨੂੰ ਫ੍ਰੀ ਵਿੱਚ ਵੰਡੇ ਜਾਣਗੇ।
ਹਾਂ, ਉਹ ਫਿਰ ਆਪਾਂ ਆ ਲੈ ਆਪਾਂ ਇਹ 'ਚ ਐਂਟਰੀ ਕਰਾਵਾਂਗੇ, ਲਾਈਵ ਤੇ ਐਂਟਰੀ ਕਰਾਵਾਂਗੇ।
ਤੇ ਸਾਹਮਣੇ ਇੱਕ ਬਾਹਰ ਵੀ ਸਟੇਜ ਬਣਾਈ ਗਈ ਆ।
ਲਓ ਜੀ, ਗੁਰਚੇਤ ਚਿੱਤਰਕੋਣੀ ਇੱਕ ਦੇ ਦਫ਼ਤਰ ਚ ਆਏ ਹੋਏ ਨੇ ਸਾਡਾ ਦਮਨ ਬਾਈ।
ਤੇ ਇੱਧਰਲੇ ਪਾਸੇ ਖੜ੍ਹੇ ਹਨ ਕਲੱਬ ਮੈਂਬਰ। ਤੇ ਇੱਥੇ ਹੀ ਇੱਕ ਪ੍ਰਸਿੱਧ ਕਮੇਡੀਅਨ ਗੁਰਚੇਤ ਚਿੱਤਰਕਾਰ ਵੱਲੋਂ ਸ਼ਾਮ ਨੂੰ ਨਾਟਕ ਵੀ ਖੇਡਿਆ ਜਾਵੇਗਾ।
ਤੇ ਇਸ ਨਾਟਕ ਦਾ ਨਾਂ ਹੈਗਾ ਟੈਨਸ਼ਨ ਫਰੀ। ਸੋ ਬਹੁਤ ਹੀ ਵਧੀਆ ਹਾਸ ਰਸ ਨਾਟਕ ਹੋਵੇਗਾ। ਸੋ ਇਹ ਹੈਗਾ ਸ਼ਾਹੀ ਪੈਲਸ ਜੀ, ਜਿੱਥੇ ਅੱਜ ਇਹ ਪ੍ਰੋਗਰਾਮ ਹੋ ਰਿਹਾ। ਤੇ ਇੱਧਰ ਆਪਣੇ ਦਰਸ਼ਕ ਵੀ ਆਉਣ ਲੱਗ ਗਏ ਦੇਖਣ ਵਾਸਤੇ। ਬਹੁਤ ਦੂਰੋਂ ਦੂਰੋਂ ਲੋਕ ਇਸ ਸੱਭਿਆਚਾਰਕ ਪ੍ਰੋਗਰਾਮ ਨੂੰ ਦੇਖਣ ਲਈ ਪਹੁੰਚ ਰਹੇ ਨੇ। ਤੇ ਇੱਧਰ ਵੀ ਫਲਦਾਰ ਬੂਟੇ ਰੱਖੇ ਗਏ ਨੇ, ਜੋ ਲੋਕਾਂ ਨੂੰ ਫ੍ਰੀ ਵਿੱਚ ਵੰਡੇ ਜਾਣਗੇ। ਇੱਧਰ ਆਪਣੇ ਇਸੇ ਕਲੱਬ ਵੱਲੋਂ ਇੱਕ ਦਸਤਾਰਾਂ ਦਾ ਲੰਗਰ ਵੀ ਲਗਾਇਆ ਗਿਆ, ਜੋ ਛੋਟੇ ਛੋਟੇ ਬੱਚਿਆਂ ਨੂੰ ਫ੍ਰੀ ਵਿੱਚ ਦਸਤਾਰਾਂ ਵੰਡੀਆਂ ਜਾਣਗੀਆਂ ਅਤੇ ਉਹਨਾਂ ਦੇ ਦਸਤਾਰਾਂ ਬੰਨ੍ਹੀਆਂ ਵੀ ਜਾਣਗੀਆਂ। ਸੋ ਇਸ ਕਲੱਬ ਵੱਲੋਂ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਆਪਣੇ ਵਿਰਸੇ ਨਾਲ ਜੋੜਨ ਦਾ, ਬੱਚਿਆਂ ਨੂੰ ਆਪਣੇ ਵਿਰਸੇ ਨਾਲ, ਦਸਤਾਰ ਨਾਲ ਜੋੜਨ ਦਾ। ਇਹ ਪਈਆਂ ਨੇ ਜੀ ਦਸਤਾਰਾਂ ਰੰਗ ਬਿਰੰਗੀਆਂ, ਜਿਹੜੀ ਤੁਹਾਨੂੰ ਪਸੰਦ ਆਊ ਬੱਚਿਆਂ ਨੂੰ, ਉਹੀ ਪੱਗ ਆਪਣੀ ਦਸਤਾਰ ਕਟਵਾ ਸਕਦਾ ਅਤੇ ਉੱਥੋਂ ਬਣਵਾ ਵੀ ਸਕਦਾ। ਇਹ ਛੋਟੇ ਛੋਟੇ ਬੱਚੇ ਆਉਣ ਵੀ ਲੱਗ ਗਏ, ਦੇਖੋ ਜੀ। ਬਹੁਤ ਹੀ ਉਤਸ਼ਾਹ ਇਹਨਾਂ ਬੱਚਿਆਂ ਵਿੱਚ, ਛੋਟੇ ਛੋਟਿਆਂ 'ਚ ਵੀ ਪੱਗ ਸਜਾਈਏ, ਦਸਤਾਰ ਸਜਾਈਏ। ਸੋ ਵੀਰਾਂ ਦਾ ਇਹ ਵੀ ਬਹੁਤ ਵੱਡਾ ਉਪਰਾਲਾ ਕਲੱਬ ਵਾਲਿਆਂ ਦਾ। ਸੋ ਬਹੁਤ ਬੱਚੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ।
ਹਾਂ, ਕਲਰ ਸਿਲੈਕਟ ਕਰੋ, ਕਿਹੜਾ ਲੈਣਾ, ਕਿਹੜਾ ਲੈਣਾ, ਦੱਸ ਦੋ ਅੰਕਲ ਨੂੰ। ਇੱਧਰ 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 ਦੱਸੋ। ਚੱਲ ਸੇਮ ਹੀ ਕਰਾ ਲਿਓ। ਇੱਕਣੀ ਲਾਈਨ 'ਚ ਲੱਗੀ ਚਲੋ, ਇੱਕਣੀ ਆਈ ਚਲੋ, ਬਾਹਰ ਚੱਲੀ ਚਲੋ, ਸ਼ਾਬਾਸ਼, ਚੱਲੀ ਚਲੋ ਗਾਹਾਂ। ਇੱਥੇ ਰਹੋ, ਇੱਥੇ ਰਹੋ। ਅੰਕਲ ਨੇ ਆਪੇ ਕਰ
ਉਹਨਾਂ ਬੰਨੋ ਵੀ ਦਸਤਾਰਾਂ।
ਸੋ ਇੱਧਰਲੇ ਪਾਸੇ ਇਸੇ ਕਲੱਬ ਵੱਲੋਂ ਇੱਕ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿੱਥੇ ਤੁਸੀਂ ਆਪਣਾ ਚੈੱਕਅਪ ਕਰਾ ਸਕਦੇ ਹੋ ਅਤੇ ਦਵਾਈਆਂ ਫਰੀ ਵਿੱਚ ਲੈ ਸਕਦੇ ਹੋ। ਸੋ ਥੋੜ੍ਹੀ ਦੇਰ ਨੂੰ ਇੱਥੇ ਡਾਕਟਰ ਸਾਹਿਬਾਨ ਆ ਜਾਣਗੇ। ਇਹ ਮੈਡੀਕਲ ਕੈਂਪ ਡਾਕਟਰ ਤਰਕਜੋਤ ਵੱਲੋਂ ਲਗਾਇਆ ਜਾਵੇਗਾ। ਅਤੇ ਇੱਧਰਲੇ ਪਾਸੇ ਆਪਣੇ ਮਹਿਮਾਨ ਆ ਗਏ ਜੀ, ਪ੍ਰਸਿੱਧ ਕਮੇਡੀਅਨ ਗੁਰਚੇਤ ਚਿੱਤਰਕਾਰ ਜੀ।
ਅਨੰਤਾ ਥਰੇਜਾ ਜੀ, ਸਰਦਾਰ ਹਰਵੰਸ ਸਿੰਘ ਜੀ ਔਟਾਲ ਜੋ ਲੈਬ ਟੈਕਨੀਸ਼ੀਅਨ।
ਸੋ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਅਤੇ ਇੱਧਰਲੇ ਪਾਸੇ ਸਟੇਜ ਸਜੀ ਹੋਈ ਆ, ਜਿੱਥੇ ਅੱਜ ਸੱਭਿਆਚਾਰਕ ਮੇਲਾ ਹੋਵੇਗਾ,
ਔਰ ਮੈਂ ਬੇਨਤੀ ਕਰਦਾ ਟੈਂਟ ਵਾਲੇ ਭਾਈ ਸਾਹਿਬ ਉਹ ਸਟੇਜ ਦੇ ਨੇੜੇ ਆ ਜਾਣ, ਛੇਤੀ ਤੋਂ ਛੇਤੀ ਸਟੇਜ ਦੀ ਬੈਕ ਸਾਈਡ ਆ ਕੇ ਬਾਈ ਜੀ ਦੀ ਗੱਲ ਸੁਣ ਲੈਣ, ਟੈਂਟ ਵਾਲੇ ਵੀਰ ਵਲੰਟੀਅਰ ਜਿਹੜੇ ਵੀ ਨੇ।
ਗਾਉਣ ਵਜਾਉਣ ਹੋਵੇਗਾ ਅਤੇ ਬਹੁਤ ਹੀ
ਉਹ ਪੇਸ਼ ਕਰੇਗੀ ਟੈਨਸ਼ਨ ਫ੍ਰੀ।
ਚੰਗੇ ਕਲਾਕਾਰ ਇੱਥੇ ਹੋਣਗੇ।
ਤੋਂ ਕਿਸ ਤਰ੍ਹਾਂ, ਕਿਉਂਕਿ ਅਸੀਂ ਵੇਖਦੇ ਹਾਂ ਕਿ ਉਹਨਾਂ ਨੇ ਵੀ ਆਪਣੇ ਅਲੱਗ-ਅਲੱਗ ਜਿਹੜੇ ਉਹਨਾਂ ਦੇ ਮੂਵੀਜ਼ ਨੇ, ਉਹਨਾਂ ਦੀਆਂ ਫਿਲਮਾਂ ਨੇ, ਨਾਟਕ ਨੇ, ਉਹਨਾਂ ਨੇ ਵੀ ਪੰਜਾਬ ਦੇ ਵਿੱਚ ਫੈਲੀ ਹੋਈਆਂ ਬਹੁਤ ਸਾਰੀਆਂ ਕੁਰੀਤੀਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੀਆਂ ਮੂਵੀਜ਼ ਬਣਾਉਂਦੇ ਨੇ, ਫਿਲਮਾਂ ਬਣਾਉਂਦੇ ਨੇ, ਤਾਂ ਕਿ ਸਮਾਜ ਦੇ ਵਿੱਚ ਜਿਹੜੀਆਂ ਫੈਲੀਆਂ ਹੋਈਆਂ ਕੁਰੀਤੀਆਂ ਨੇ, ਭੈੜੇ ਰਿਵਾਜ ਨੇ, ਜਿਨ੍ਹਾਂ ਦੇ ਵਿੱਚ ਅਸੀਂ ਫਸੇ ਹੋਏ ਹਾਂ ਤੇ ਬਹੁਤ ਵੱਡਾ ਸਾਡਾ ਆਪਣਾ ਨੁਕਸਾਨ ਕਰਦੇ ਨੇ, ਉਹਨਾਂ ਤੋਂ ਵੀ ਸਾਨੂੰ ਸੁਚੇਤ ਕੀਤਾ ਹੈ, ਕਰਦੇ ਨੇ।
ਸੋ ਲਓ ਜੀ, ਸੁਣੋ ਫਿਰ ਇਹਨਾਂ ਕਲਾਕਾਰਾਂ ਦੇ ਗੀਤ।
ਤੇ ਇਸੇ ਤਰ੍ਹਾਂ ਵਾਹਿਆ ਵਗਾਹੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬੈਂਕ ਦੇ ਵਿੱਚ, ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਵੇਖਿਆ ਕਿ ਕਿਸੇ ਵੀ ਸੂਚਨਾ ਤਖਤੇ ਦੇ ਉੱਪਰ, ਬੋਰਡ ਦੇ ਉੱਪਰ ਪੰਜਾਬੀ ਦਾ ਕੋਈ ਸ਼ਬਦ ਨਹੀਂ ਸੀ। ਮੈਂ ਮੈਨੇਜਰ ਸਾਹਿਬ ਦੇ ਕਮਰੇ ਵਿੱਚ ਚਲਾ ਗਿਆ, ਮੈਨੇਜਰ ਸਾਹਿਬ ਦੇ ਦਫ਼ਤਰ ਦੇ ਵਿੱਚ ਗਿਆ ਤਾਂ ਉਹਨਾਂ ਦੇ ਕੁਰਸੀ ਦੇ ਬੈਕ ਸਾਈਡ ਉੱਪਰ ਕੰਧ ਦੇ ਉੱਪਰ ਇੱਕ ਤਖਤੀ ਲੱਗੀ ਸੀ, ਉਹਦੇ ਵਿੱਚ ਪੰਜਾਬੀ ਦੇ ਅੱਖਰ ਲਿਖੇ ਹੋਏ ਸੀ। ਪੰਜਾਬੀ ਦੇ ਅੱਖਰ ਲਿਖੇ ਹੋਏ ਸੀ, ਉਹਦੇ ਉੱਪਰ ਲਿਖਿਆ ਹੋਇਆ ਸੀ, ਜੇਕਰ ਤੁਸੀਂ ਮੇਰੇ ਨਾਲ ਹਿੰਦੀ ਵਿੱਚ ਗੱਲ ਕਰੋਗੇ ਤਾਂ ਮੈਨੂੰ ਖੁਸ਼ੀ ਹੋਵੇਗੀ। ਪੰਜਾਬੀ ਵਿੱਚ ਲਿਖਿਆ ਹੋਇਆ ਸੀ, ਜੇਕਰ ਤੁਸੀਂ ਮੇਰੇ ਨਾਲ ਹਿੰਦੀ ਵਿੱਚ ਗੱਲ ਕਰੋਗੇ ਤਾਂ ਮੈਨੂੰ ਖੁਸ਼ੀ ਹੋਵੇਗੀ। ਮੈਂ ਉਹਦੀ ਖੁਸ਼ੀ ਨੂੰ ਵਧਾਉਣ ਦੇ ਲਈ ਮੈਂ ਉਹਦੇ ਨਾਲ ਹਿੰਦੀ 'ਚ ਗੱਲ ਕਰੀ। ਮੈਂ ਆਖਿਆ ਵੀ ਸਰ ਜੀ ਸਤਿ
ਵੱਧ ਕੇ ਛਾ ਗਿਆ ਲੋਕੋ, ਬੁਰਾ ਜ਼ਮਾਨਾ ਆ ਗਿਆ ਲੋਕੋ, ਕਲਯੁਗ ਵੱਧ ਕੇ ਛਾ ਗਿਆ ਲੋਕੋ। ਬੰਦਾ ਜੋੜੇ ਪਲੀ ਪਲੀ, ਰੱਬ ਕੁੱਪੇ ਜਾਏ ਰੁੜਾਈ। ਬੰਦਾ ਜੋੜੇ ਪਲੀ ਪਲੀ, ਰੱਬ ਕੁੱਪੇ ਜਾਏ ਰੁੜਾਈ। ਜਿਹਦੇ ਬੱਚੇ ਬਚ ਗਏ ਨਸ਼ਿਆਂ ਤੋਂ, ਉਹਦੀ ਸਮਝੋ ਸਫਲ ਕਮਾਈ। ਜਿਹਦੇ ਬੱਚੇ ਬਚ ਗਏ ਨਸ਼ਿਆਂ ਤੋਂ, ਉਹਦੀ ਸਮਝੋ ਸਫਲ ਕਮਾਈ। ਜਿਹਦੇ ਬੱਚੇ ਬਚ ਗਏ ਨਸ਼ਿਆਂ ਤੋਂ। ਕੰਮ ਧੰਦੇ ਨੂੰ ਹੱਥ ਨਾ ਲਾਉਂਦੇ, ਕੰਮ ਧੰਦੇ ਨੂੰ ਹੱਥ ਨਾ ਲਾਉਂਦੇ, ਵਧੀਆ ਵਧੀਆ ਮੋਬਾਈਲ ਲਿਆਉਂਦੇ। ਕੰਮ ਧੰਦੇ ਨੂੰ ਹੱਥ ਨਾ ਆਉਂਦੇ, ਵਧੀਆ ਵਧੀਆ ਮੋਬਾਈਲ ਲਿਆਉਂਦੇ। ਮੋਟਰਸਾਈਕਲ ਬੁਲਟ ਭਜਾਉਂਦੇ। ਮਾਂ ਪਿਓ ਦੇ ਗਲ ਗੂਠਾ ਦੇ ਕੇ ਜਾਂਦੇ ਐਸ਼ ਉਡਾਈ। ਜਿਹਦੇ ਬੱਚੇ ਬਚ ਗਏ ਨਸ਼ਿਆਂ ਤੋਂ, ਉਹਦੀ ਸਮਝੋ ਸਫਲ ਕਮਾਈ। ਜਿਹਦੇ ਬੱਚੇ ਬਚ ਗਏ ਨਸ਼ਿਆਂ ਤੋਂ, ਉਹਦੀ ਸਮਝੋ ਸਫਲ ਕਮਾਈ। ਜਿਹਦੇ ਬੱਚੇ ਬਚ ਗਏ ਨਸ਼ਿਆਂ ਤੋਂ।
ਕੌਣ ਰੱਖਦਾ, ਉਹ ਕੌਣ ਰੱਖਦਾ ਗਰੀਬਾਂ ਨਾਲ ਯਾਰੀ, ਤਕੜੇ ਤੇ ਯਾਰੀ ਵੇ ਬੜਿਓ ਕੌਣ ਰੱਖਦਾ।
ਭਾਵੇਂ ਹੁੰਦੇ ਨਾ ਗਰੀਬਾਂ ਦੇ ਕਸੂਰ ਨੇ, ਪੈਸੇ ਵਾਲੇ ਦੰਦੇ ਮੱਲੋ ਮੱਲੀ ਕੂਰ ਨੇ। ਉਹ ਭਾਵੇਂ ਹੁੰਦੇ ਨਾ ਗਰੀਬਾਂ ਦੇ ਕਸੂਰ ਨੇ, ਪੈਸੇ ਵਾਲੇ ਦੰਦੇ ਮੱਲੋ ਮੱਲੀ ਕੂਰ ਨੇ। ਕਹਿੰਦੇ ਚੱਲਦੀ ਐ, ਕਹਿੰਦੇ ਚੱਲਦੀ ਐ ਸਾਡੀ ਸਰਦਾਰੀ, ਤਕੜੇ ਤੇ ਯਾਰ ਨੇ ਬੰਦਿਓ ਕੌਣ ਰੱਖਦਾ ਏ, ਕੌਣ ਰੱਖਦਾ ਏ ਗਰੀਬਾਂ ਨਾਲ ਯਾਰੀ। ਤਕੜੇ ਤੇ ਯਾਰ ਨੇ ਬੜਿਓ ਕੌਣ ਰੱਖਦਾ।
ਧਰਤੀ ਧੰਨ ਹੋਈ, ਧੰਨ ਹੋਏ ਅੰਬਰ, ਸਭੇ ਦੁੱਖ ਮੁੱਕੇ ਸੱਚੇ ਪਾਤਸ਼ਾਹ ਜੀ। ਹੱਥ ਬੰਨ੍ਹਦੇ ਆਂ, ਮੱਥਾ ਟੇਕਦੇ ਆਂ, ਤੁਸੀਂ ਆਣ ਢੁਕੇ ਸੱਚੇ ਪਾਤਸ਼ਾਹ ਜੀ। ਹੇਠਾਂ ਚਾਨਣ ਦਾ ਦਰਿਆ ਵਗੇ, ਉੱਤੋਂ ਮਿਹਰ ਦਾ ਵਰਸੇ ਮੇਘ ਬਾਬਾ। ਜਿਨ੍ਹਾਂ ਥਾਵਾਂ ਤੇ ਪਾਏ ਪੈਰ ਤੁਸੀਂ, ਉੱਥੇ ਅੱਜ ਵੀ ਵਰਸੇ ਦੇਗ ਬਾਬਾ। ਆਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ, ਆਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ। ਧਰਤੀ ਧੰਨ ਹੋਈ, ਧੰਨ ਹੋਏ ਅੰਬਰ, ਸਭੇ ਦੁੱਖ ਮੁੱਕੇ ਸੱਚੇ ਪਾਤਸ਼ਾਹ ਜੀ, ਹੱਥ ਬੰਨ੍ਹਦੇ ਆਂ, ਮੱਥਾ ਟੇਕਦੇ ਆਂ, ਤੁਸੀਂ ਆਣ ਢੁਕੇ ਸੱਚੇ ਪਾਤਸ਼ਾਹ ਜੀ। ਹੇਠਾਂ ਚਾਨਣ ਦਾ ਦਰਿਆ ਵਗੇ, ਉੱਤੋਂ ਮਿਹਰ ਦਾ ਵਰਸੇ ਮੇਘ ਬਾਬਾ। ਜਿਨ੍ਹਾਂ ਥਾਵਾਂ ਤੇ ਪਾਏ ਪੈਰ ਤੁਸੀਂ, ਉੱਥੇ ਅੱਜ ਵੀ ਵਰਤੇ ਦੇਖ ਬਾਬਾ। ਆਰ ਨਾਨਕ ਪਾਰ ਨਾਨਕ, ਸਭ ਥਾਂ ਏਕ ਓੰਕਾਰ ਨਾਨਕ। ਆਰ ਨਾਨਕ ਪਾਰ ਨਾਨਕ, ਸਭ ਥਾਂ ਏਕ ਓੰਕਾਰ ਨਾਨਕ। ਗੁਰੂ ਜੀ ਦੇ ਸ਼ਬਦ।
ਉਹ ਹਰ ਗੱਲ ਦੇ ਵਿੱਚ ਦਿਲ ਠੱਗਦਾ ਏ, ਉਹ ਵੇਖਣ ਨੂੰ ਸੋਹਣਾ ਲੱਗਦਾ ਏ, ਹਰ ਗੱਲ ਦੇ ਵਿੱਚ ਦਿਲ ਠੱਗਦਾ ਏ। ਆ ਤੇਰੀ ਟੌਰ ਬੜੀ ਸਰਦਾਰਾ ਵੇ, ਤੇਰੀ ਟੌਰ ਬੜੀ ਸਰਦਾਰਾ, ਬੜੀ ਸਰਦਾਰਾ, ਉਹ ਤੇਰੀ ਟੌਰ ਬੜੀ ਸਰਦਾਰਾ ਵੇ, ਤੇਰਾ ਹਰ ਕੋਈ ਆੜੀ ਐ। ਵੇ ਤੂੰ ਤਾਂ ਬੰਦਾ ਘੈਂਟ ਪਰ ਤੇਰੀ ਦਾਰੂ ਮਾੜੀ ਐ, ਮਾੜੀ ਐ। ਵੇ ਤੂੰ ਨੀ ਮਾਹੀਆ ਮਾੜਾ ਵੇ, ਤੇਰੀ ਹਾਏ ਦਾਰੂ ਮਾੜੀ ਐ। ਵੇਖਣ ਨੂੰ ਸੋਹਣਾ ਲੱਗਦਾ ਏ, ਉਹ ਵੇਖਣ ਨੂੰ ਸੋਹਣਾ ਲੱਗਦਾ ਏ, ਹਰ ਗੱਲ ਦੇ ਵਿੱਚ ਦਿਲ ਠੱਗਦਾ ਏ। ਉਹ ਵੇਖਣ ਨੂੰ ਸੋਹਣਾ ਲੱਗਦਾ ਏ, ਹਰ ਗੱਲ ਦੇ ਵਿੱਚ ਦਿਲ ਠੱਗਦਾ ਏ। ਤੇਰੀ ਟੌਰ ਬੜੀ ਸਰਦਾਰਾ, ਤੇਰਾ ਹਰ ਕੋਈ ਆੜੀ ਐ। ਵੇ ਤੂੰ ਬੰਦਾ ਨੀ ਮਾੜਾ ਵੇ, ਤੇਰੀ ਦਾਰੂ ਮਾੜੀ ਐ। ਵੇ ਤੂੰ ਬੰਦਾ ਨੀ ਮਾੜਾ ਵੇ, ਤੇਰੀ ਦਾਰੂ ਮਾੜੀ ਐ। ਪਤਾ ਕੀ, ਜੇ ਵਿਆਹ ਦਾ ਪ੍ਰੋਗਰਾਮ ਹੁੰਦਾ ਫਿਰ ਦਗੜ ਦਗੜ ਚੱਲੀ ਜਾਂਦਾ। ਹੁਣ ਸੁਣਾ ਦਈਏ ਚਾਰ ਗੱਲਾਂ। ਜਦੋਂ ਨਵਾਂ ਨਵਾਂ ਵਿਆਹ ਹੁੰਦਾ, ਪਹਿਲਾਂ ਸੂਟਾਂ ਨਾਲ ਬੜੀ ਮੈਚਿੰਗ ਹੁੰਦੀ ਹੈ ਨਾ, ਹਰੇਕ ਬੰਦੇ ਨੂੰ ਸ਼ੌਂਕ ਹੁੰਦਾ ਵੀ ਆਪਾਂ ਦੇਖਿਓ ਆਹ ਸੂਟ ਪਾ ਲਓ। ਜਨਾਨੀਆਂ ਨੂੰ ਖਾਸ, ਲੇਡੀਜ਼ ਨੂੰ ਬੜਾ ਸ਼ੌਂਕ ਹੁੰਦਾ ਨਾ, ਉਹ ਬੰਦੇ ਦੀ ਪੱਗ ਵੀ ਨਾਲ ਦੀਆਂ, ਜੇ ਕੋਈ ਸ਼ਰਟ ਕੱਢਣੀ ਆ, ਆਹ ਨਹੀਂ ਵਧੀਆ, ਆਹ ਪਾ ਲਓ। ਚਲੋ।